ਫੋਟੋ ਖਿੱਚ ਲੈ ਕੋਈ। ਬਹੁਤ ਵਧੀਆ। ਅੱਛਾ, ਪਦਮਾਸਨ ਲਾ ਕੇ ਕਰਦੇ ਤਾਂ ਮਯੂਰੀ ਆਸਨ ਹੈ। ਪੈਰ ਖੋਲ ਕੇ ਕਰਦੇ ਹਾਂ, ਠੀਕ ਹੈ। ਪੈਰ ਖੋਲ ਕੇ। ਹੁਣ ਕਿਹੜਾ ਸਰਵਾਂਗ ਆਸਨ? ਸਰਵਾਂਗ ਆਸਨ, ਇਹ ਆਸਨ ਹੈ। ਹਾਂ, ਕਰੋ ਬਈ ਸਰਵਾਂਗ ਆਸਨ ਕੀਤਾ ਕਿਸੇ ਨੇ? ਸਰਵਾਂਗ ਆਸਨ, ਸਰਵਾਂਗ ਆਸਨ ਕਰੋ। ਪੈਰ ਇੱਕਦਮ ਸਿੱਧੇ ਹੋ। ਹਾਂ, ਸਰਵਾਂਗ। क्या नाम है तेरा?
ਪਹਿਲਾਂ ਤਾਂ ਸਮਾਣਾ ਵਾਸੀਆਂ ਨੂੰ, ਖਾਸ ਕਰਕੇ ਰਜਿੰਦਰ ਜੀ ਨੂੰ ਅਤੇ ਬੱਚਿਆਂ ਨੂੰ ਲੱਖ ਲੱਖ ਮੁਬਾਰਕਾਂ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਯੋਗ ਨਾਲ, ਕਿਉਂਕਿ ਆਪਣੇ ਸਰੀਰ ਨੂੰ ਰਜਿੰਦਰ ਜੀ ਨੇ ਬੜੀ ਡਿਟੇਲ 'ਚ ਦੱਸਿਆ ਵੀ ਕਿੰਨੇ ਕੁ ਬੈਨੀਫਿਟ ਹੁੰਦੇ ਨੇ, ਕਿੰਨਾ ਕੁ ਲਾਭ ਹੁੰਦਾ। ਕਿਉਂਕਿ ਮੈਂ ਰਜਿੰਦਰ ਜੀ ਨੂੰ ਬੜੀ ਚੰਗੀ ਤਰ੍ਹਾਂ ਜਾਣਦਾ। ਇਹਨਾਂ ਨੇ ਪਿਛਲੇ ਪੰਜਾਹ ਸਾਲ ਹੋ ਗਏ ਦਸਵੀਂ ਕੀਤੀ ਨੂੰ ਪਬਲਿਕ ਸਕੂਲ 'ਚ। ਹੁਣੇ ਪ੍ਰੋਗਰਾਮ ਪਿਛਲੇ ਦੋ ਤਿੰਨ ਮਹੀਨੇ ਹੋ ਗਏ ਫੰਕਸ਼ਨ ਕੀਤਾ ਸੀ। ਮੈਨੂੰ ਤਾਂ ਉਦੋਂ ਲੱਗੇ ਪਤਾ ਲੱਗਿਆ ਵੀ ਇਹਨਾਂ ਦੀ ਉਮਰ ਸਤਾਹਠ ਅਠਾਹਠ ਸਾਲ ਦੀ ਹੋ ਗਈ, ਕਿਉਂਕਿ ਐਂ ਦੇਖਣ ਨੂੰ ਐਂ ਲੱਗਦੇ ਨੇ ਵੀ ਆਪਾਂ ਨੂੰ ਪੰਜਾਹ ਪਚਵੰਜਾ ਸਾਲ ਦੀ ਉਮਰ ਆ। ਹੁਣ ਮੈਂ ਦੇਖ ਰਿਹਾ ਸੀ ਇਹਨਾਂ ਨੂੰ, ਮੈਂ ਗੋਲਡੀ ਵਰਮਾ ਜੀ ਬੈਠੇ, ਮੈਂ ਕਿਹਾ ਦੇਖੋ ਕਿੰਨਾ ਤੰਦਰੁਸਤ ਸਰੀਰ ਨੂੰ ਆਪਣੇ ਆਪ ਨੂੰ ਯੋਗਾ ਨਾਲ ਕਿਵੇਂ ਤੰਦਰੁਸਤ ਰੱਖਿਆ ਹੋਇਆ। ਜਿਸ ਤਰ੍ਹਾਂ ਛੋਟੇ ਛੋਟੇ ਬੱਚੇ ਕਰ ਰਹੇ ਸੀ, ਉਵੇਂ ਰਜਿੰਦਰ ਜੀ ਕਰ ਰਹੇ, ਹਾਲਾਂਕਿ ਇਸ ਤਾਂ ਬੈਠੇ ਦੇਖ ਰਹੇ ਸੀ। ਇਸ ਕਰਕੇ ਜਿਸ ਤੋਂ ਯੋਗਾ ਹੁੰਦੀ ਆ, ਬਹੁਤ ਵਧੀਆ ਚੀਜ਼ ਆਪਣੇ ਹਿੰਦੁਸਤਾਨ 'ਚ ਜਾਂ ਵਰਲਡ 'ਚ, ਇਹਨੂੰ ਤਾਂ ਹੀ ਅੰਤਰਰਾਸ਼ਟਰੀ ਯੋਗਾ ਦਿਵਸ ਦਿੱਤਾ। ਮੈਂ ਖਾਸ ਕਰਕੇ ਜਿਵੇਂ ਬੇਟੀ ਕਰ ਰਹੀ ਆ ਬੜੇ ਸ਼ੌਕ ਨਾਲ, ਬਹੁਤ ਅੱਛੀ ਟੀਚਰ ਵੀ ਹੈ ਸਕੂਲ 'ਚ, ਕਿੰਨੇ ਧਿਆਨ ਨਾਲ ਕਿਵੇਂ ਕਿਵੇਂ ਕਰ ਰਹੀ ਆ। ਛੋਟੇ ਛੋਟੇ ਬੱਚੇ ਨੇ, ਕੋਈ ਸੱਤ ਸਾਲ ਦਾ, ਕੋਈ ਛੇ ਸਾਲ ਦਾ, ਕਿੰਨੇ ਸਲੀਕੇ ਨਾਲ, ਕਿੰਨੇ ਤਰੀਕੇ ਨਾਲ ਯੋਗਾ ਕਰ ਰਹੇ। ਇਸ ਕਰਕੇ ਮੈਂ ਆਪਣੇ ਵੱਲੋਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਨਾਲ ਯੋਗ ਦਿਵਸ 'ਤੇ, ਖਾਸ ਕਰਕੇ ਰਜਿੰਦਰ ਜੀ ਜੋ ਆਪਣੇ ਸ਼ਹਿਰ ਦੀ ਪਿਛਲੇ ਲੰਬੇ ਸਮੇਂ ਤੋਂ ਬਹੁਤ ਵਧੀਆ ਸੇਵਾ ਕਰ ਰਹੇ ਨੇ, ਕਿਉਂਕਿ ਇੱਕ ਟਾਈਮ ਕੱਢਣਾ ਹੀ ਬਹੁਤ ਔਖਾ। ਜੇ ਟਾਈਮ ਨਿਕਲ ਜੇ ਸਵੇਰੇ ਸਵੇਰੇ ਬੈੱਡ ਛੱਡਣਾ ਬੜਾ ਔਖਾ ਲੱਗਦਾ ਵੀ ਮੈਂ ਦਸ ਮਿੰਟ ਦੇਖ ਲਈਏ, ਦਸ ਮਿੰਟ, ਪਰ ਜਦੋਂ ਇਹਨਾਂ ਦਾ ਟਾਈਮ ਪਤਾ ਇਹਨਾਂ ਨੂੰ ਵੀ ਮੈਨੇ ਚਾਰ ਸਾਢੇ ਚਾਰ ਵਜੇ ਉੱਠ, ਤਾਂ ਇਸ ਕਰਕੇ ਆਪਣੇ ਲੋਕਾਂ ਨੂੰ ਵੀ ਬੁਲਾਉਂਦੇ ਨੇ ਵਾਰ-ਵਾਰ ਫੋਨ ਕਰਕੇ। ਮੈਂ ਫੇਰ ਤੁਹਾਨੂੰ ਸਾਰਿਆਂ ਨੂੰ ਮੁਬਾਰਕਾਂ, ਰਜਿੰਦਰ ਜੀ ਨੂੰ, ਜਿੰਨੇ ਵੀ ਗਣਮਾਨਿਆ ਵਿਅਕਤੀ ਆਏ ਨੇ, ਗੋਲਡੀ ਜਾਂ ਬੀਬੀ ਦਰਸ਼ਨ ਮਿੱਤਲ ਜੀ, ਰਤਨ ਜੀ ਜਾਂ ਪ੍ਰੈਸ ਕਲੱਬ ਤੋਂ ਆਏ, ਉਹਨਾਂ ਨੂੰ ਮੈਂ ਆਪਣੇ ਵੱਲੋਂ ਲੱਖ ਲੱਖ ਮੁਬਾਰਕ।
ਕਲੱਬ ਦੇ ਪ੍ਰਧਾਨ ਰਜਿੰਦਰ ਜੀ, ਮਨੋਜ ਛਾਬੜਾ ਜੀ ਤੇ ਹੋਰ ਸਾਰੇ ਇੱਥੇ ਆਏ ਹੋਏ most respected person of Samana city ਤੇ ਪਿਆਰੇ ਬੱਚਿਓ, ਮੈਂ ਗੁਰਪ੍ਰੀਤ ਸਿੰਘ, ਬਲਾਕ ਐਜੂਕੇਸ਼ਨ ਅਫਸਰ। ਇੱਥੇ ਸਿਰਫ ਕਹਿੰਦੇ ਅੱਜ ਇੰਟਰਨੈਸ਼ਨਲ ਯੋਗਾ ਡੇ ਆ, ਪੂਰੇ ਵਰਲਡ ਦੇ ਵਿੱਚ ਮਨਾਇਆ ਜਾ ਰਿਹਾ ਹੈ ਤੇ ਆਪਣੇ ਸਮਾਣਾ ਸਿਟੀ ਦੇ ਵਿੱਚ ਹਰ ਸਾਲ ਮਨਾਇਆ ਜਾਂਦਾ ਹੈ। ਤੇ ਉਹਨਾਂ ਦਾ ਜਿਹੜਾ ਮੇਨ ਰੀਜ਼ਨ ਹੈ ਕਿ ਸਾਡੇ ਜਿਹੜੇ ਮੋਸਟ ਰਿਸਪੈਕਟਡ ਰਜਿੰਦਰ ਜੀ ਯੋਗ ਆਚਾਰਿਆ ਜੀ ਹੈ, ਜਿਹੜੇ ਪਿਛਲੇ ਪੰਜਾਹ ਸਾਲਾਂ ਤੋਂ ਯੋਗ ਕਰ ਰਹੇ ਨੇ, ਉਹਨਾਂ ਕਰਕੇ ਹੋਇਆ। ਅੱਜ ਇੱਕ ਮੈਨੂੰ ਗੁਰੂ ਮੰਤਰ ਤੁਹਾਨੂੰ ਸਾਰਿਆਂ ਨੂੰ ਦੇ ਰਿਹਾ, ਜੋ ਮੈਨੂੰ ਕਿਸੇ ਨੇ ਦਿੱਤਾ ਸੀ। ਕਹਿੰਦੇ ਕੋਈ ਵੀ ਕੰਮ ਕਰਨ ਵਾਸਤੇ ਤਿੰਨ ਚੀਜ਼ਾਂ ਜ਼ਰੂਰੀ ਨੇ। ਖਾਸ ਕਰ ਬੱਚਿਓ, ਤੁਸੀਂ ਜ਼ਰੂਰ ਧਿਆਨ ਨਾਲ ਸੁਣਿਓ। ਦੋ ਟਰਮ ਮੈਂ ਤੁਹਾਨੂੰ ਦੱਸਦਾ ਵੀ ਤੁਹਾਨੂੰ ਯਾਦ ਰਹੂਗੀ, ਮੈਂ ਹੀ ਬਣਾਈ ਹੈ। ਆਈ ਪੀ ਐਸ। ਆਈ ਪੀ ਐਸ ਦਾ ਮਤਲਬ ਸਾਰਿਆਂ ਨੂੰ ਪਤਾ ਹੋਊਗਾ, as a Indian Police Service, ਪਰੰਤੂ ਇੱਥੇ ਆਈ ਪੀ ਐਸ ਦਾ ਮਤਲਬ ਹੋਰ ਹੈ। ਆਈ ਫੋਰ ਇੰਟੈਂਸ਼ਨ, ਇੰਟੈਂਸ਼ਨ ਦਾ ਮਤਲਬ ਕੀ ਹੁੰਦਾ? ਇਰਾਦਾ। ਪੀ ਫੋਰ ਪਲਾਨਿੰਗ, ਵੀ ਆਪਣੀ ਯੋਜਨਾ ਹੋਣੀ ਚਾਹੀਦੀ ਹੈ। ਐਂਡ ਐਸ ਫੋਰ ਸਟਰੈਂਥ ਹੈ ਕਿ ਤਾਕਤ ਹੋਣੀ ਚਾਹੀਦੀ ਹੈ। ਹੁਣ ਜੇਕਰ ਤੁਸੀਂ ਬੱਚੇ ਹੋ, ਇਕੱਲਾ ਪੜ੍ਹੀ ਜਾਵੇ, ਉਹਦੀ ਇੰਟੈਂਸ਼ਨ ਆਪਾਂ ਇੱਕ ਐਗਜ਼ਾਮਪਲ ਦੇ ਥਰੂ ਤੇ ਦੇ ਦਿੰਦੇ ਹਾਂ ਵੀ ਜਿਵੇਂ ਮੰਨ ਲਓ ਇੱਕ ਸੱਤਵੀਂ ਕਲਾਸ ਦਾ ਬੱਚਾ ਹੈ, ਬੈਂਚ ਤੇ ਉਹਨੇ ਦੇਖਿਆ ਵੀ ਇੱਕ ਕਿੱਲ ਹੈ ਜਿਹੜੀ, ਉਹ ਉਹਨੇ ਠੋਕਣ ਦੀ ਕੋਸ਼ਿਸ਼ ਕੀਤੀ, ਉਹ ਵਿੰਗੀ ਚਲੀ ਗਈ। ਉਹ ਖਿੱਚਣ ਦੀ ਕੋਸ਼ਿਸ਼ ਕਰ ਰਿਹਾ, ਨਹੀਂ ਨਿਕਲ ਰਹੀ। ਲਵੇ ਤਰਖਾਣ ਬੈਠਾ, ਉਹਦੇ ਕੋਲ ਜਾਂਦਾ, ਉਹ ਕਹਿੰਦਾ ਮੈਂ ਤਾਂ ਰੈਸਟ ਦਾ ਟਾਈਮ ਹੈ, ਮੈਂ ਨਹੀਂ ਕਰ ਸਕਦਾ। ਇੱਥੇ ਕੀ ਹੈ ਵੀ ਬੱਚੇ ਦੀ ਇੰਟੈਂਸ਼ਨ ਤਾਂ ਹੈਗੀ ਹੈ ਵੀ ਮੈਂ ਮੇਖ ਕੱਢ ਲਾਂ, ਪਰੰਤੂ ਉਹਦੇ 'ਚ ਸਟਰੈਂਥ ਨਹੀਂ ਹੈਗੀ। ਤੇ ਉਧਰ ਜਿਹੜਾ ਮਿਸਤਰੀ ਆ, ਉਹਦੀ ਸਟਰੈਂਥ ਹੈਗੀ ਹੈ, ਉਹਦੀ ਇੰਟੈਂਸ਼ਨ ਨਹੀਂ ਹੈਗੀ ਕੱਢਣ ਦੀ। ਇਸ ਤਰ੍ਹਾਂ ਹੀ ਕੋਈ ਵੀ ਪ੍ਰੋਗਰਾਮ ਤਾਂ ਸਫਲ ਹੁੰਦਾ ਹੈ ਜੇਕਰ ਤਿੰਨ ਚੀਜ਼ਾਂ ਜ਼ਰੂਰੀ ਹੈ: ਇੰਟੈਂਸ਼ਨ, ਪਲਾਨਿੰਗ ਐਂਡ ਸਟਰੈਂਥ। ਹੁਣ ਜਿਹੜੇ ਆਪਣੇ ਆਚਾਰਿਆ ਜੀ ਹੈ ਰਜਿੰਦਰ ਜੀ, ਇਹਨਾਂ ਦਾ ਇੰਟੈਂਸ਼ਨ ਹੈਗੀ ਸੀ ਵੀ ਸਾਰੇ ਸਮਾਣੇ ਨੂੰ ਯੋਗਾ ਕਰਵਾ ਦੇਣਾ ਹੌਲੀ ਹੌਲੀ। ਇਹਨਾਂ ਦਾ ਇਰਾਦਾ ਪੱਕਾ ਹੈ ਤੇ ਪਲਾਨਿੰਗ ਵੀ ਹੈਗੀ ਹੈ ਵੀ ਕਿਸ ਤਰ੍ਹਾਂ ਕਿੱਥੇ ਯੋਗ ਕਰਵਾਉਣਾ ਹੈ, ਕਿਵੇਂ ਇਕੱਠਾ ਕਰਨਾ ਹੈ। ਸਟਰੈਂਥ ਵੀ ਹੈ, ਇਹ ਖੁਦ ਆਪਾਂ ਦੇਖ ਰਹੇ ਹਾਂ ਇਹਨਾਂ ਦੇ ਜਿਹੜੇ ਸਰੀਰ ਹੈ, ਅੱਜ ਵੀ ਮਦਰ ਮਿੱਤਲ ਜੀ ਪ੍ਰਧਾਨ ਜੀ ਦੇ ਕਹਿ ਕੇ ਪੰਜਾਹ ਸਾਲ ਦੇ, ਮੈਂ ਕਹਿੰਦਾ ਇਹ ਪੱਚੀ ਸਾਲ ਦੇ ਮੁੰਡਿਆਂ ਨੂੰ ਵੀ ਫਿੱਕਾ ਪਾ ਦੇਣਗੇ ਆਪਣੇ ਉਸ ਦੇ ਵਿੱਚ, ਸਟਰੈਂਥ ਦੇ ਵਿੱਚ। ਤਾਂ ਬੱਚਿਓ, ਤੁਹਾਡੇ ਦੇ ਵਿੱਚ ਵੀ ਸਟਰੈਂਥ ਤਾਂ ਹੀ ਆਊਗੀ ਜੇਕਰ ਤੁਸੀਂ ਆਪਣੀ ਸਿਹਤ ਦਾ ਧਿਆਨ ਰੱਖੋਗੇ, ਖਾਣ ਪੀਣ ਦਾ ਧਿਆਨ ਰੱਖੋਗੇ, ਫਾਸਟ ਫੂਡ ਨਹੀਂ ਖਾਓਗੇ।
ਤੇ ਪਲਾਨਿੰਗ ਜ਼ਰੂਰ ਹੋਣੀ ਚਾਹੀਦੀ ਹੈ ਵੀ ਕਿੰਨੇ ਘੰਟੇ ਪੜ੍ਹਨਾ, ਕਿਹੜਾ ਸਬਜੈਕਟ ਕਿਸ ਤਰ੍ਹਾਂ ਪੜ੍ਹਨਾ। ਇੰਟੈਂਸ਼ਨ ਹੋਣੀ ਚਾਹੀਦੀ ਹੈ ਵੀ ਇਰਾਦਾ ਹੋਣਾ ਚਾਹੀਦਾ ਮੈਂ ਕੁਝ ਬਣਨਾ। ਜਿਵੇਂ ਆ ਆਰਚੀ ਜੀ ਸਾਡੇ ਸਭ ਤੋਂ ਛੋਟੀ ਉਮਰ ਦੇ ਟੀਚਰ ਲੱਗੇ ਹਨ, ਇਹਨਾਂ ਦੀ ਇੰਟੈਂਸ਼ਨ ਸੀ, ਪਲਾਨਿੰਗ ਸੀ ਵੀ ਕਿਵੇਂ ਕਰਨਾ, ਇਹਨਾਂ ਦੀ ਮਦਰ ਦੀ ਵੀ ਪਲਾਨਿੰਗ ਸੀ ਵੀ ਮੈਂ ਇਹਨੂੰ ਕੁਝ ਬਣਾਉਣਾ, ਤੇ ਇਹਦੇ ਵਿੱਚ ਵੀ ਸਟਰੈਂਥ ਸੀ। ਇਹ ਸਟਰੈਂਥ ਯੋਗਾ ਨਾਲ ਆਈ ਹੈ, ਯੋਗਾ ਨਾਲ ਵੀ ਸਟਰੈਂਥ ਆਉਂਦੀ ਹੈ, ਐਕਸਰਸਾਈਜ਼ ਹੈ ਯੋਗਾ ਸਭ ਤੋਂ ਵਧੀਆ। ਤੇ ਅੱਜ ਇਹ ਸਰਕਾਰੀ ਟੀਚਰ ਹੈ ਤੇ ਇਹ ਆਈ ਪੀ ਐਸ ਤੇ ਆਈ ਏ ਐਸ ਦੀ ਵੀ ਤਿਆਰੀ ਕਰ ਰਹੀ ਹੈ, ਆਈ ਪੀ ਸੀ ਐਸ ਦੀ। ਮੈਨੂੰ ਲੱਗਦਾ ਸਾਲ ਦੋ ਸਾਲ 'ਚ ਇਹ ਪੀ ਸੀ ਐਸ ਜਾਂ ਆਈ ਏ ਐਸ ਵੀ ਕਲੀਅਰ ਕਰਕੇ ਸਾਡਾ ਸਮਾਣੇ ਦਾ ਨਾਮ ਰੋਸ਼ਨ ਕਰੇਗਾ। Thank you ਹੈ ਜੀ।
ਪ੍ਰੈਸ ਵਾਲੇ ਮਨੋਜ ਵੀ ਆਏ ਨੇ, ਮਨੋਜ ਜੀ ਵੀ ਆਏ ਨੇ, ਮਨੋਜ ਜੀ ਨੂੰ ਵੀ, ਮਨੋਜ ਜੀ ਆਏ, ਤੁਸੀਂ ਵੀ ਆਏ। ਹਾਂਜੀ, ਦੋ ਦੋ ਤਿੰਨ ਮਿੰਟ ਦਾ ਕੰਮ।